ਜਿਹੜੀ ਜਗ੍ਹਾ ਅਸੀਂ ਜਾ ਰਹੇ ਹਾਂ, ਉਹਦੇ ਲਈ ਸਪੈਸ਼ਲ ਇੱਕ ਗਾਣਾ ਲਿਖਿਆ ਸਤਨਾਮ ਅਹੂਜਾ ਜੀ ਨੇ। ਹਾਂਜੀ ਸਤਨਾਮ ਜੀ।
ਕੋਕਾ ਕੋਕਾ ਨੀ ਬਲੀਏ, ਆਜਾ kukanet ਚਲੀਏ, ਕੋਕਾ ਕੋਕਾ ਨੀ ਬਲੀਏ, ਆਜਾ kukanet ਚਲੀਏ।
ਜਿਹੜੀ ਸੱਚ ਹੈ ਗੱਲ, ਉਹ ਸੱਚ ਹੈ ਕਿ ਅੱਜ ਅਸੀਂ ਹਿਮਾਚਲ ਨੂੰ, ਉੱਤਰਾਖੰਡ ਨੂੰ, ਕਸ਼ਮੀਰ ਨੂੰ ਜਾਂ ਦੂਸਰੀਆਂ ਸਟੇਟਾਂ ਨੂੰ ਜਿਹੜਾ ਰੋਜ਼ਗਾਰ ਦੇ ਰਹੇ ਹਾਂ ਟੂਰਿਜ਼ਮ ਦੇ ਕਰਕੇ, ਤੇ ਸਾਡੇ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਜਗ੍ਹਾ ਜਿਹਦੇ ਵਿੱਚ ਟੂਰਿਜ਼ਮ ਨੂੰ ਡਿਵੈਲਪ ਕੀਤਾ ਜਾ ਸਕਦਾ ਹੈ। ਤੇ ਸਰਕਾਰਾਂ ਨੂੰ ਇਹਦੇ ਵਿੱਚ ਵੀ ਧਿਆਨ ਦੇਣਾ ਚਾਹੀਦਾ ਤੇ ਸਾਨੂੰ ਲੋਕਾਂ ਨੂੰ, ਆਮ ਜਨਤਾ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਅਸੀਂ ਆਪਣੇ ਪੰਜਾਬ ਦੇ
ਦੋਸਤੋ, ਆਪਾਂ ਅੱਜ ਆ ਗਏ ਆ ਹੁਸ਼ਿਆਰਪੁਰ।
ਹੁਸ਼ਿਆਰਪੁਰ, ਚਲਾਕਪੁਰ।
ਉਹ ਕਿੱਦਾਂ ਦੋਸਤੋ?
ਹਾਂਜੀ ਦੋਸਤੋ, ਨਮਸਕਾਰ।
GPS signal lost.
GPS ਦਾ ਸਿਗਨਲ ਲੋਸਟ ਹੋ ਗਿਆ ਤੇ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੋਂ ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਪੰਜਾਬ ਦਾ ਉਹ ਕੋਨਾ ਜਿਹੜਾ ਸ਼ਾਇਦ ਪੰਜਾਬੀਆਂ ਤੋਂ ਛੁਪਿਆ ਹੋਇਆ।
Turn left.
ਤੇ ਪੰਜਾਬ ਦੀ ਗਰਮੀ ਜਿੱਥੋਂ ਸਾਰੇ ਲੋਕ ਜਿਹੜੇ ਅੱਜ ਹਾ ਹਾ ਕਰ ਰਹੇ ਨੇ, ਉਹਦੇ ਤੋਂ ਬਚਣ ਦਾ ਸਹੀ ਤਰੀਕਾ।
In 3 kilometers, turn left. In 3
ਕਿੱਥੇ ਲੈ ਕੇ ਜਾ ਰਹੇ ਹਾਂ ਜੀ ਆਪਾਂ? ਕੀ ਨਾਂ ਸੀ, ਮੈਨੂੰ ਭੁੱਲ ਗਿਆ ਯਾਰ। ਹਾਂ, ਤੋਂ ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਪੰਜਾਬ ਦਾ ਉਹ ਕੋਨਾ ਜਿਹੜਾ ਜ਼ਿਆਦਾ ਪੰਜਾਬੀਆਂ ਤੋਂ ਛੁਪਿਆ ਹੋਇਆ, ਸ਼ਾਇਦ ਪੰਜਾਬ ਦੇ ਲੋਕ ਉਹ ਤੋਂ ਜਾਣਕਾਰ ਨਹੀਂ। ਤੇ ਅੱਜ ਤੁਹਾਨੂੰ ਦਿਖਾਵਾਂਗੇ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵਸਿਆ ਕੂਕਾਨੇਟ ਦਾ ਜੰਗਲ ਤੇ ਉੱਥੇ ਦਾ dholbaha ਡੈਮ। ਤੋਂ ਅੱਜ ਦੇ ਸਫ਼ਰ ਦੇ ਵਿੱਚ ਸਾਡੇ ਸਾਥੀ ਨੇ ਸਾਡੇ ਭਰਾ ਐਡਵੋਕੇਟ ਅਸ਼ੋਕ ਭਗਤ ਜੀ।
Turn left.
ਅੱਗੇ ਦੇਖੋ ਜੀ, ਜ਼ਿਆਦਾ ਨਹੀਂ ਦੇਖਣਾ ਇੱਧਰ। ਤੇ ਪਿੱਛੇ ਸਤਨਾਮ ਅਹੂਜਾ ਜੀ ਤੇ ਨਾਲ ਕੱਲੂ ਕਵਰਿੰਗ ਜੀ, ਸੋਨੂ ਕੈਂਪ ਵਾਲਾ। ਬੋਲੋ ਕੋਈ।
ਹਾਂਜੀ, ਹੋਰ ਜੀ ਦੋਸਤੋ, ਕੀ ਹਾਲ ਹੈ?
ਦੋਸਤੋ, ਕੀ ਹਾਲ ਚਾਲ?
ਕੀ ਹਾਲ ਹੈ? ਮੈਂ ਤੁਹਾਡਾ ਯਾਰ ਸੋਨੂ ਕਵਰਿੰਗ।
ਕੱਲੂ ਕਵਰਿੰਗ।
ਕੱਲੂ ਕਵਰਿੰਗ।
ਹਾਂਜੀ, ਚਲੋ ਚਲੋ, ਮਜ਼ਾਕ ਇੱਕ ਜਗ੍ਹਾ, ਲੇਕਿਨ ਅੱਜ ਇਹ ਵਾਲੀ ਵੀਡੀਓ ਬਣਾਉਣ ਦਾ ਜਿਹੜਾ ਮੇਨ ਮਕਸਦ ਹੈ, ਕਿਉਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਤੁਸੀਂ ਦੇਖਿਆ
In 3 kilometers, turn left.
ਕਿ ਪੰਜਾਬ ਦੇ ਵਿੱਚ ਗਰਮੀ ਵਧਣ ਕਰਕੇ ਸਾਰੇ ਪੰਜਾਬੀ ਜਿਹੜੇ ਨੇ ਉਹ ਹਿਮਾਚਲ, ਉੱਤਰਾਖੰਡ ਵੱਲ ਨੂੰ ਜਾ ਰਹੇ ਨੇ, ਕੋਈ ਕਸ਼ਮੀਰ ਜਾ ਰਿਹਾ। ਲੇਕਿਨ ਜੇ ਦੇਖਿਆ ਜਾਏ ਤਾਂ ਸਾਡੇ ਪੰਜਾਬ ਦੇ ਵਿੱਚ ਵੀ ਕਾਫੀ ਜਗ੍ਹਾ ਹੈ ਜਿੱਥੇ ਅਸੀਂ ਜਾ ਸਕਦੇ ਹਾਂ।
3 kilometers.
Punjab ਦੇ ਵਿੱਚ ਰਹਿ ਕੇ ਮੌਸਮ ਦਾ ਜਿਹੜਾ ਮਜ਼ਾ ਲੈ ਸਕਦੇ ਹਾਂ, ਕੁਦਰਤ ਦਾ ਨਜ਼ਾਰਾ ਦੇਖ ਸਕਦੇ ਹਾਂ।
Lost.
ਤੋ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ, ਸਫ਼ਰ ਪੂਰਾ ਕਰਦੇ ਹਾਂ।
Lost.
ਲਗਭਗ ਜਿਹੜਾ ਅਸੀਂ dholbaha ਤੋਂ ਥੋੜਾ ਜਿਹਾ 5-7 ਕਿਲੋਮੀਟਰ ਅੱਗੇ ਆ ਚੁੱਕੇ ਹਾਂ ਤੇ ਹੁਣ ਜਿੱਥੇ ਅਸੀਂ ਪਹੁੰਚਣਾ ਹੈ kukanet, ਉਹ ਲਗਭਗ 5 ਤੋਂ 7 ਕਿਲੋਮੀਟਰ ਰਹਿ ਗਿਆ। ਤੇ ਅੱਜ ਡਰਾਈਵਰ ਦੀ ਡਿਊਟੀ ਕਰ ਰਹੇ ਨੇ ਐਡਵੋਕੇਟ ਅਸ਼ੋਕ ਜੀ, ਅੱਜ ਮੇਰੀ ਛੁੱਟੀ ਹੈ। ਤੋ ਆਓ ਤੁਹਾਨੂੰ ਦਿਖਾਉਂਦੇ ਹਾਂ ਪਹਿਲੇ ਕੁਦਰਤ ਦੇ ਨਜ਼ਾਰੇ ਤੇ ਤੁਸੀਂ ਵੀ ਪਹਿਚਾਨੋ ਕਿ ਹਿਮਾਚਲ ਹੈ ਕਿ ਪੰਜਾਬ।
ਏਸੀ ਬੰਦ ਕੀਤਾ?
ਤੋ ਅੱਜ ਦੇ ਸਫ਼ਰ ਦੇ ਵਿੱਚ ਜਿਹੜੀ ਜਗ੍ਹਾ ਅਸੀਂ ਜਾ ਰਹੇ ਹਾਂ ਉਹਦੇ ਲਈ ਸਪੈਸ਼ਲ ਇੱਕ ਗਾਣਾ ਲਿਖਿਆ ਸਤਨਾਮ ਹੋਚਾ ਜੀ ਨੇ। ਹਾਂਜੀ ਸਤਨਾਮ ਜੀ।
ਕੋਕਾ ਕੋਕਾ ਨੀ ਬਲੀਏ, ਆਜਾ kukanet ਚਲੀਏ। ਕੋਕਾ ਕੋਕਾ ਨੀ ਬਲੀਏ, ਆਜਾ kukanet ਚਲੀਏ। ਜਾ ਕੇ ਅਸੀਂ ਢੋਲ ਵਜਾਈਏ, ਉੱਥੇ ਅਸੀਂ ਭੰਗੜੇ ਪਾਈਏ। ਆਜੋ ਫਿਰ ਚਲੀਏ।
ਹਾਂ,
ਬੜੀ ਪਿਆਰੀ ਜਗ੍ਹਾ ਹੈ ਯਾਰ।
ਸੋਚਣ ਵਾਲੀ ਗੱਲ ਹੈ ਕਿ ਪੰਜਾਬ ਹੋਏ ਤੇ ਪੰਜਾਬੀ ਨਾ ਹੋਣ।
ਇਹ ਮਹਾਰਾਜ ਸਰੈਂਡਰ ਕੀਤੇ ਹੋਏ ਪੰਜਾਬੀ ਨੇ ਇਹ ਵਾਲੇ ਏਰੀਏ।
ਹਾਂ, ਸਰੈਂਡਰ ਕੀਤੇ ਹੋਏ ਖੁਦ, ਸਹੀ ਗੱਲ ਹੈ।
ਸਰੈਂਡਰ ਕਰਤੇ ਸਾਰੇ ਹਿਮਾਚਲੀਆਂ ਨੂੰ।
ਇਹ ਸ਼ਾਇਦ ਜਿਹੜੀਆਂ ਸਰਕਾਰਾਂ ਵੀ ਰਹੀਆਂ, ਸਰਕਾਰਾਂ ਨੇ ਵੀ ਥੋੜੀ ਜਿਹੀ ਅਣਗਹਿਲੀ ਕੀਤੀ ਹੈ, ਇਹਦੇ ਕਰਕੇ ਨਾ ਲੋਕ ਜਿਹੜੇ ਇੱਧਰ ਆਉਂਦੇ ਜਾਂਦੇ ਨਹੀਂ, ਜਾਂ ਇੱਥੇ ਕੁਝ ਜਿਹੜੀਆਂ ਕੁਝ ਫੈਸਿਲਿਟੀਆਂ ਜਿਹੜੀਆਂ ਟੂਰਿਸਟ ਨੂੰ ਚਾਹੀਦੀਆਂ ਨੇ ਸ਼ਾਇਦ ਉਹ ਨਹੀਂ ਮਿਲਦੀਆਂ, ਉਹਦੇ ਕਰਕੇ ਲੋਕ ਨਹੀਂ ਆਉਂਦੇ।
ਅਸੀਂ ਘਰ ਤੇ ਨਹੀਂ।
ਆਉਣ ਵਾਲੇ ਸਮੇਂ ਦੇ ਵਿੱਚ ਵੈਸੇ ਚਾਹੀਦਾ ਸਰਕਾਰਾਂ ਨੂੰ ਇਹਨਾਂ ਨੂੰ ਡਿਵੈਲਪ ਕਰੇ ਕਿ ਜਿਹੜਾ ਰੈਵਨਿਊ ਬਾਹਰ ਸਟੇਟਾਂ ਨੂੰ ਜਾਂਦਾ ਉਹ ਪੰਜਾਬ ਦੇ ਵਿੱਚ ਰਹੇ, ਲੋਕਾਂ ਨੂੰ ਨਵਾਂ ਰੋਜ਼ਗਾਰ ਮਿਲੇ ਜਿਹਨਾਂ ਦੀਆਂ ਜ਼ਮੀਨਾਂ ਨੇ ਇੱਥੇ।
ਇਧਰ ਅਸੀਂ ਹਿਮਾਚਲ ਘੁੰਮਣ ਚੱਲ ਜਾਂਦੇ ਆ, ਉੱਥੇ ਟ੍ਰੈਫਿਕ ਸਾਰਾ ਜਾਮ ਹੋ ਜਾਂਦਾ ਵਾ, ਚਾਰ ਚਾਰ ਦਿਨ ਟ੍ਰੈਫਿਕ 'ਚ ਫਸੇ ਰਹਿੰਦੇ ਆ।
ਬਿਲਕੁਲ ਬਿਲਕੁਲ। ਔਰ ਆਪਾਂ ਦੇਖ ਵੀ ਰਹੇ ਹਾਂ ਪਿਛਲੇ ਸਮੇਂ ਦੇ ਵਿੱਚ ਜਿਹੜਾ 2-4-5 ਦਿਨ ਪਹਿਲੇ ਜਿਹੜਾ ਇਨਸੀਡੈਂਟ ਹੋਇਆ, ਉਹ ਡਲਹੌਜੀ ਦੇ ਵਿੱਚ ਜਿਹੜੇ ਪੰਜਾਬੀ ਇੱਕ ਬੰਦੇ ਨੂੰ ਸਿਰਫ ਪੰਜਾਬੀ ਹੋਣ ਕਰਕੇ ਕੁੱਟਿਆ ਹੈ। ਕਿ ਆਪਾਂ ਕਿਉਂ ਉਹਨਾਂ ਨੂੰ ਰੋਜ਼ਗਾਰ ਦੇ ਰਹੇ ਹਾਂ? ਅਸੀਂ ਆਪਣੇ ਪੰਜਾਬ ਦੇ ਵਿੱਚ ਰੋਜ਼ਗਾਰ ਪੈਦਾ ਕਿਉਂ ਨਹੀਂ ਕਰਦੇ?
ਬਿਲਕੁਲ ਸਹੀ ਹੈ Kimti ਜੀ।
ਸਹੀ ਗੱਲ ਹੈ ਬਿਲਕੁਲ, ਆਪਣੇ ਕੋਲ ਹਰ ਚੀਜ਼ ਹੈ, ਪਰ ਸ਼ਾਇਦ ਸਰਕਾਰਾਂ ਦੀ ਅਣਗਹਿਲੀ ਕਰਕੇ ਚੀਜ਼ਾਂ ਜਿਹੜੀਆਂ, ਇਹ ਜਗ੍ਹਾ ਜਿਹੜੀ ਹੈ ਛੁਪੀ ਹੋਈ ਹੈ।
ਤੇ 2 ਮਿੰਟ ਗੱਡੀ
ਚਲੋ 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 ਚਲੋ, ਪਹੁੰਚ ਗਏ ਜੀ ਆਪਾਂ। Welcome to Kukanet. ਚਲੋ ਜੀ, ਨਾ ਨਾ, ਅੱਗੇ ਚਲੋ, ਨਾ ਨਾ, ਸਿੱਧੇ ਚਲੋ।
ਯਾਰ, ਇਹਨਾਂ ਨੂੰ ਪੁੱਛ।
300 ਮੀਟਰ ਤੇ ਰਾਈਟ ਮੋੜੋ। ਇਹ ਪਹੁੰਚ ਗਿਆ ਜੀ ਆਪਾਂ ਕੂਕਾਨੇਟ ਪਿੰਡ ਦੇ ਵਿੱਚ ਤੇ ਸਭ ਤੋਂ ਪਹਿਲੇ ਅਸੀਂ ਦੇਖਾਂਗੇ ਵੀ ਪਿੰਡ ਦੇ ਵਿੱਚ ਬਣਾਵਟ ਕੀ ਹੈ ਤੇ ਕੀ ਲੋਕਾਂ ਦਾ ਰਹਿਣਾ ਸਹਿਣਾ, ਕਿਉਂਕਿ ਮੋਬਾਈਲ ਦੇ ਨੈਟਵਰਕ ਸਾਰੇ ਉੱਡ ਗਏ ਨੇ। ਸੋਚਣ ਵਾਲੀ ਗੱਲ ਹੈ ਵੀ ਲੋਕਾਂ ਦਾ ਜਿਹੜਾ ਜੀਵਨ ਹੈ ਕਿੱਦਾਂ ਬੀਤਦਾ ਇੱਥੇ। ਬਾਕੀ ਕੋਈ ਪਹੁੰਚੇ ਨਾ ਪਹੁੰਚੇ, ਰਾਹ ਸਵਾਮੀ ਡੇਰਾ ਪਹੁੰਚ ਗਿਆ ਜੀ ਕੂਕਾਨੇਟ 'ਚ। ਦੇਖੋ ਅੱਗੇ ਜਾਣਾ, ਅੱਗੋਂ ਹੀ ਹੋਏਗਾ। ਹਾਂ, ਅੱਗੇ ਲਓ।
ਹੋਏਗਾ ਰਸਤਾ ਯਾਰ, ਨਾ ਰਸਤਾ ਹੋਣਾ ਨਹੀਂ ਲੱਗਦਾ।
ਰਸਤਾ ਤਾਂ ਠੀਕ ਹੈ।
ਕਿਉਂਕਿ ਸਾਰੀਆਂ ਤੇ ਗੱਡੀਆਂ ਉੱਥੇ ਮੁੜ ਕੇ ਵਾਪਸ ਆਈ ਜਾਂਦੀਆਂ ਪਈਆਂ।
ਉਹ ਜੀ ਹੁਣ ਹੋਣ ਲੱਗੀ ਸਾਡੀ ਅਫੀਸ਼ੀਅਲ ਐਂਟਰੀ ਕੂਕਾਨੇਟ। ਔਰ ਟੈਂਪਰੇਚਰ ਮੈਨੂੰ ਲੱਗਦਾ ਹੈ ਵੀ ਜਿੱਦਾਂ ਪੰਜਾਬ ਦੇ ਐਕਚੁਅਲੀ ਹੈ ਤਾਂ ਇਹ ਵੀ ਪੰਜਾਬ ਹੀ ਹੈ, ਜਲੰਧਰ ਦੇ ਵਿੱਚ ਜਿੱਦਾਂ ਟੈਂਪਰੇਚਰ ਅੱਜ 44 45 ਹੈ ਤੇ ਇੱਥੇ ਮੈਨੂੰ ਲੱਗਦਾ ਵੀ 28 ਤੋਂ 30 ਦੇ ਵਿੱਚ ਹੈ। ਹੈਰਾਨੀ ਵਾਲੀ ਗੱਲ ਹੈ ਵੀ ਅਸੀਂ ਲੋਕ ਪੰਜਾਬ ਛੱਡ ਛੱਡ ਦੇਖੋ ਹਿਮਾਚਲ, ਉੱਤਰਾਖੰਡ, ਕਸ਼ਮੀਰ ਜਾ ਰਹੇ ਹਾਂ। ਮੈਨੂੰ ਲੱਗਦਾ ਵੀ ਸਾਨੂੰ ਪੰਜਾਬੀਆਂ ਨੂੰ ਇਹ ਚਾਹੀਦਾ ਕਿ ਪੰਜਾਬ ਦੇ ਵਿੱਚ ਰਹਿ ਕੇ ਜਿਹੜਾ ਪੰਜਾਬ ਨੂੰ ਐਕਸਪਲੋਰ ਕਰੀਏ ਔਰ ਕਾਰੋਬਾਰ ਜਿਹੜਾ ਆਪਣੇ ਪੰਜਾਬੀਆਂ ਨੂੰ ਦਈਏ, ਕਿਉਂਕਿ ਕਈ ਚੀਜ਼ਾਂ ਐਸੀਆਂ ਨੇ ਜਿਹੜੀਆਂ ਵੈਸੇ ਤਾਂ ਚਲੋ ਸ਼ਾਇਦ ਔਨ ਕੈਮਰਾ ਸ਼ਾਇਦ ਗੱਲ ਕਰਨੀ ਠੀਕ ਨਹੀਂ, ਪਰ ਫਿਰ ਵੀ ਜਿਹੜੀ ਸੱਚ ਹੈ ਗੱਲ ਉਹ ਸੱਚ ਹੈ ਕਿ ਅੱਜ ਅਸੀਂ ਹਿਮਾਚਲ ਨੂੰ, ਉੱਤਰਾਖੰਡ ਨੂੰ, ਕਸ਼ਮੀਰ ਨੂੰ ਜਾਂ ਦੂਸਰੀਆਂ ਸਟੇਟਾਂ ਨੂੰ ਜਿਹੜਾ ਰੋਜ਼ਗਾਰ ਦੇ ਰਹੇ ਹਾਂ ਟੂਰਿਜ਼ਮ ਦੇ ਕਰਕੇ, ਤੇ ਸਾਡੇ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਜਗ੍ਹਾ ਜਿਹਦੇ ਵਿੱਚ ਟੂਰਿਜ਼ਮ ਨੂੰ ਡਿਵੈਲਪ ਕੀਤਾ ਜਾ ਸਕਦਾ, ਤੇ ਸਰਕਾਰਾਂ ਨੂੰ ਇਹਦੇ ਵਿੱਚ ਵੀ ਧਿਆਨ ਦੇਣਾ ਚਾਹੀਦਾ ਤੇ ਸਾਨੂੰ ਲੋਕਾਂ ਨੂੰ, ਆਮ ਜਨਤਾ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਅਸੀਂ ਆਪਣੇ ਪੰਜਾਬ ਦੇ ਵਿੱਚ ਆਈਏ, ਪੰਜਾਬ ਨੂੰ ਐਕਸਪਲੋਰ ਕਰੀਏ, ਪੰਜਾਬ ਦੀ ਜਿਹੜੀ ਖੂਬਸੂਰਤੀ ਹੈ ਕੁਦਰਤੀ ਉਹਨੂੰ ਦੇਖੀਏ ਔਰ ਪੰਜਾਬ ਦੇ ਲੋਕਾਂ ਨੂੰ ਜਿਹੜਾ ਉਹ ਕਾਰੋਬਾਰ ਦਈਏ। ਤੋ ਆਓ, ਗੱਡੀ ਦੀ ਐਂਟਰੀ ਹੋ ਗਈ ਆ। 300 ਰੁਪਏ ਐਂਟਰੀ ਇੱਥੇ ਲੱਗਦੀ ਹੈ ਜੀ, ਪਰ ਉਹ ਵੀ ਸਿਰਫ ਇਸ ਕਰਕੇ ਕਿਉਂਕਿ ਲੋਕ ਜਿਹੜੇ ਨੇ ਕਈ ਇੱਥੇ ਆਉਂਦੇ ਨੇ ਤੇ ਉਹ ਥੋੜਾ ਗੰਦਗੀ ਇੱਥੇ ਜਿਹੜੀ ਹੋ ਜਾਂਦੀ ਹੈ, ਉਹਨੂੰ ਸਿਰਫ ਸਾਫ ਸੁਥਰਾ ਰੱਖਣ ਲਈ ਇਸ ਏਰੀਆ ਨੂੰ, ਇਸ ਲੋਕੇਸ਼ਨ ਨੂੰ ਜਿਹੜਾ 300 ਰੁਪਏ ਦੀ ਐਂਟਰੀ ਪਰ ਵਹੀਕਲ ਲੱਗਦੀ ਹੈ।
ਡੂੰਘਾ ਤਾਂ ਨਹੀਂ ਹੈਗਾ?
ਠੀਕ ਹੈ।
ਇਹਦੇ ਵਿੱਚ ਜਾ ਕੇ ਪਤਾ ਲੱਗੂ ਕੀ ਡੂੰਘਾ ਹੈ ਕਿ ਨਹੀਂ।
ਨਹੀਂ ਸਤਨਾਮ ਜੀ, ਚਲੋ ਤੁਹਾਡਾ ਪੁਆਇੰਟ ਆਫ ਵਿਊ ਲੈ ਲਈਏ, ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਇਦਾਂ ਦੀ ਜਗ੍ਹਾ ਇਹਦੀ ਹੋ ਸਕਦੀ ਹੈ?
ਨਹੀਂ ਜੀ, ਸੋਚਿਆ ਵੀ ਨਹੀਂ।
ਪੰਜਾਬ ਨੇ ਤਾਂ ਇਹਨੂੰ ਅਬੈਂਡਨ ਕੀਤਾ ਹੋਇਆ because it is not perfect for the tourism.
ਕਿਉਂ?
ਇਹ ਟੂਰਿਜ਼ਮ ਕੀ ਹੈਗਾ ਦੱਸੋ?
ਨਹੀਂ, ਟੂਰਿਜ਼ਮ ਐਕਚੁਅਲੀ ਨੇਚਰ ਨੂੰ ਸਮਝਣਾ, ਨੇਚਰ ਨੂੰ ਦੇਖਣਾ ਜਿਹੜਾ ਆਮ ਜਨਤਾ ਲਈ ਜ਼ਰੂਰੀ ਹੈ।
ਪੰਜਾਬ ਦੀ ਅਬੰਡੈਂਟ ਜਗ੍ਹਾ ਹੈ।
ਕਹਿ ਸਕਦੇ ਹਾਂ, ਕਹਿ ਸਕਦੇ ਹਾਂ। ਹੌਲੀ ਹੌਲੀ ਹੌਲੀ।
ਚਲੋ, ਚਿਕਨ ਕੋਲਡ ਡਰਿੰਕ। ਦੁਕਾਨ ਹੈ ਨਹੀਂ, ਬੋਰਡ ਲੱਗਾ ਰਹਿ ਗਿਆ, ਦੁਕਾਨ ਹਟ ਗਈ।
ਮੈਂ ਕਿਹਾ ਪਹਿਲੇ ਪਹਿਲੇ ਨਾ ਜਦੋਂ ਉਹਨੇ ਕਿਹਾ ਹੋਣਾ।
ਕਿੱਦਾਂ ਜੀ?
ਮੈਂ ਕਿਹਾ ਪਹਿਲੇ ਪਹਿਲੇ ਜਦੋਂ ਸ਼ੁਰੂ ਹੋਇਆ ਹੋਣਾ, ਉਦੋਂ ਰਸ਼ ਕਾਫੀ ਹੋ ਗਿਆ ਨਾ, ਹੌਲੀ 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 ਸਾਰੇ।
ਨਹੀਂ, ਰਸ਼ ਠੀਕ ਹੈ, ਪਰ ਐਕਚੁਅਲੀ ਨਾ ਸ਼ਾਇਦ ਵੀਕਐਂਡ ਦੇ ਉੱਪਰ ਨਹੀਂ ਹੈਗੀ ਹੈ।
ਇਹਨਾਂ ਨੇ ਆਫਿਸ ਰੱਖਤੀ ਯਾਰ। ਅੱਛਾ,
ਹਾਂ, ਹੈਗੀ ਹੈ। ਮੈਂ ਅੱਗੇ ਦੇਖਿਆ ਵੀ ਹੈ ਦੋ ਚਾਰ ਵਾਰੀ ਕਿਤੇ। ਤੇ ਵੈਸੇ ਵੀ ਜਿਹੜਾ ਵੀਕਐਂਡ ਦੇ ਉੱਤੇ ਰਸ਼ ਜ਼ਿਆਦਾ ਹੁੰਦਾ ਹੋਣਾ ਅੱਜ ਕੱਲ, ਜਿੱਦਾਂ ਅੱਜ ਕੀ ਹੈ, ਟਿਊਜ਼ਡੇ ਹੈ ਨਾ, ਉਹਦੇ ਕਰਕੇ ਥੋੜਾ ਘੱਟ ਹੈ। ਉੱਥੋਂ ਉੱਤਰ ਜਾਣੀ ਥੱਲੇ।
ਜਿਹਦੇ ਵੀ ਬੰਦ ਕਰ ਰੱਖ, ਬੰਦ ਕਰ, ਬੰਦ ਕਰ।
ਸਭ ਕੁਝ ਹੈਗਾ, ਸਭ ਕੁਝ ਹੈਗਾ। ਹੋਰ ਠੀਕ ਹੈ, ਕੀ ਹੈਗਾ? ਚਲੋ, ਫੈਮਿਲੀ ਬੈਠੀ ਯਾਰ ਅੱਗੇ ਨਾਲ।
ਪੰਪ ਦੀ ਲੋੜ ਨਹੀਂ।
ਰਸਤਾ ਖਤਮ ਹੋਣਾ।
ਉਹ ਵਟਾ, ਜੋ ਵਟਾ
ਇਹੀ ਤਾਂ ਤੇਰੀ ਕੁਆਲਿਟੀ ਹੈ ਸੋਨੂੰ, ਇਹ ਕੁਆਲਿਟੀ ਖਤਮ ਨਾ ਕਰੀ ਆਪਣੀ ਇਹ ਵਾਲੀ ਨੇ।
ਵਟਾ
ਸਾਨੂੰ ਵੀ ਦਿਓ ਯਾਰ, ਭੁੱਖ ਲੱਗੀ ਬੜੀ ਯਾਰ। ਵਾਕਈ ਜਗ੍ਹਾ ਬਹੁਤ ਵਧੀਆ ਹੈ।
ਵਟਾ ਖਾ ਲਓ।
ਨਹੀਂ ਭਾਜੀ, ਫਿਲਟਰ ਹੋ ਜਾਂਦਾ।
ਚਲੋ ਪੀ ਲਓ ਫਿਰ, ਫਿਲਟਰ ਤੇ ਪੀ ਲਓ, ਪੀ ਲਓ। ਇਹ ਗੁਣਾ
ਇਹ ਤੇ ਕੰਮ।
ਅੱਗੇ ਚੱਲਦੇ, ਕੋਈ ਦੇਖਦੇ ਦੁਕਾਨ ਦੁਕਾਨ ਦੇਖਦੇ, ਨਾਲੇ ਪਾਣੀ ਪੀ ਲਈਏ ਯਾਰ।
ਸਤਨਾਮ ਜੀ ਪੰਜਾਬ ਦੀਆਂ ਵਾਦੀਆਂ ਦਾ ਮਜ਼ਾ ਲੈ ਰਹੇ ਨੇ।
ਤੂੰ ਬਣਾ।
ਉਹ ਨਾ ਵਕੀਲ ਸਾਹਿਬ ਨੂੰ ਡਰ ਲੱਗ ਰਿਹਾ ਵੀ ਜੰਗਲ ਹੈ ਤੇ ਕਿਤੇ ਸ਼ੇਰ ਨਾ ਆ ਜਾਏ। ਲੇਕਿਨ ਫਿਰ ਵੀ ਮੈਂ ਫੇਰ ਗੱਲ ਉੱਥੇ ਲੈ ਕੇ ਆਵਾਂਗਾ ਕਿ ਸਾਨੂੰ ਪੰਜਾਬੀਆਂ ਨੂੰ ਚਾਹੀਦਾ ਕਿ ਪੰਜਾਬ ਦੇ ਉਹ ਜਗ੍ਹਾ ਨੂੰ ਐਕਸਪਲੋਰ ਕਰੀਏ ਜਿਹੜੀਆਂ ਪੰਜਾਬ ਦੇ ਵਿੱਚ ਹੋਣ ਤੇ ਪੰਜਾਬ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਰੋਜ਼ਗਾਰ ਦਈਏ। ਮੈਂ ਵੈਸੇ ਸ਼ਾਇਦ ਇਸ ਵੀਡੀਓ ਦੇ ਵਿੱਚ ਗੱਲ ਕਰਨੀ ਮੈਨੂੰ ਲੱਗਦਾ ਨਹੀਂ ਵੀ ਠੀਕ ਹੈ ਜਾਂ ਨਹੀਂ ਹੈ, ਪਰ ਮੇਰਾ ਓਪੀਨੀਅਨ ਹੈ ਕਿ ਜਿੱਦਾਂ ਪਿੱਛੇ ਡਲਹੌਜ਼ੀ ਦੇ ਵਿੱਚ ਖਜਾਰ ਜਗ੍ਹਾ ਤੇ ਉੱਥੇ ਹੋਇਆ, ਕਿਸੇ ਪੰਜਾਬੀ ਨੂੰ ਜਿਹੜਾ ਹਿਮਾਚਲੀਆਂ ਨੇ ਕੋਈ ਮਾਰਿਆ ਕੁੱਟਿਆ, ਕੋਈ ਨੁਕਸਾਨ ਉਹਨਾਂ ਦੀ ਫੈਮਿਲੀ ਦਾ ਕੀਤਾ, ਤੇ ਸਾਨੂੰ ਲੱਗਦਾ ਹੈ ਵੀ ਸਾਨੂੰ ਥੋੜਾ ਇਸ ਚੀਜ਼ ਨੂੰ ਹੁਣ ਥੋੜਾ ਇਗਨੋਰ ਕਰਨਾ ਚਾਹੀਦਾ ਨਾ। ਅਸੀਂ ਦੇਖੋ ਉਹਨਾਂ ਨੂੰ ਰੋਜ਼ਗਾਰ ਵੀ ਦੇ ਰਹੇ ਹਾਂ, ਉਹਨਾਂ ਨੂੰ ਰਿਸਪੈਕਟ ਵੀ ਦੇ ਰਹੇ ਹਾਂ, ਤੇ ਫਿਰ ਸਾਡੇ ਲੋਕਾਂ ਤੇ ਇਦਾਂ ਹੋ ਰਿਹਾ ਨਾ। ਇੱਕ ਪਿੱਛੇ ਜਿਹੀ ਵੀਡੀਓ ਤੁਸੀਂ ਦੇਖੀ ਹੋਣੀ ਕੰਗਣਾ ਦੀ, ਕੰਗਣਾ ਰਣੌਤ ਦੀ, ਚੰਡੀਗੜ੍ਹ ਦੀ, ਤੇ ਉਹਦੇ ਵਿੱਚ ਇੱਕ ਥੱਪੜ ਦੇ ਕਰਕੇ ਦੇਖੋ ਸਾਰੇ ਪੰਜਾਬੀਆਂ ਨੂੰ ਜਿਹੜਾ ਉਹਨਾਂ ਨੇ ਕਹਿਤਾ ਸੀ ਕਿ ਪੰਜਾਬ ਦੇ ਵਿੱਚ ਅੱਤਵਾਦ ਵੱਧ ਰਿਹਾ। ਤੇ ਕਿਉਂ ਨਾ ਅਸੀਂ ਫਿਰ ਅੱਜ ਪੰਜਾਬੀ ਜਿਹੜੇ ਨੇ ਆਪਣਾ ਪੈਸਾ ਇੱਥੇ ਕਮਾ ਕੇ ਤੇ ਅਸੀਂ ਹਿਮਾਚਲੀਆਂ ਨੂੰ ਜਾਂ ਹੋਰ ਸਟੇਟਾਂ ਨੂੰ ਦੇ ਰਹੇ ਹਾਂ, ਤੇ ਕਿਉਂ ਨਾ ਅਸੀਂ ਪੰਜਾਬ 'ਚ ਰੱਖੀਏ।
ਚਾਹੀਦਾ ਪੰਜਾਬੀਆਂ ਨੂੰ। ਔਰ ਅੱਜ ਦੀ ਵੀਡੀਓ ਦਾ ਜਿਹੜਾ ਮੇਨ ਮਕਸਦ ਹੈ, ਉਹ ਵੀ ਸਾਡਾ ਇਹੀ ਹੈ ਕਿ ਪੰਜਾਬ ਦਾ ਪੈਸਾ ਪੰਜਾਬ ਦੇ ਵਿੱਚ ਰਹਿਣਾ ਜ਼ਰੂਰੀ ਹੈ, ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਮਿਲਣਾ ਜ਼ਰੂਰੀ ਹੈ। ਅਸੀਂ ਬਾਹਰਲੇ ਲੋਕਾਂ ਨੂੰ ਰੋਜ਼ਗਾਰ ਦੇ ਰਹੇ ਹਾਂ, ਆਪਣੇ ਇੱਥੇ ਮਿਹਨਤ ਦਿਨ ਰਾਤ ਅਸੀਂ ਕਰਦੇ ਹਾਂ ਔਰ ਪੈਸੇ ਕਮਾਉਂਦੇ ਹਾਂ ਤੇ ਰੋਜ਼ਗਾਰ ਦਿੰਦੇ ਹਾਂ ਬਾਹਰਲੀਆਂ ਸਟੇਟਾਂ ਨੂੰ ਜਾ ਕੇ। ਚਲੋ ਉਹ ਵੀ ਸਾਡੇ ਭਾਰਤ ਵਾਸੀ ਨੇ, ਕੋਈ ਐਸੀ ਗੱਲ ਨਹੀਂ, ਪਰ ਫਿਰ ਵੀ ਇੱਕ ਲੌਜੀਕ ਦੇ ਨਾਲ ਜੇ ਅਸੀਂ ਸੋਚੀਏ ਤੇ ਜੇ ਅਸੀਂ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਦੇ ਸਕਦੇ ਹਾਂ, ਇਹਦਾ ਮਤਲਬ ਕਿ ਪੰਜਾਬ ਦੀ ਇਕਨੋਮੀ ਡਿਵੈਲਪ ਕਰੇਗੀ, ਪੰਜਾਬੀ ਲੋਕ ਡਿਵੈਲਪ ਕਰਨਗੇ। ਤੇ ਸਾਨੂੰ ਚਾਹੀਦਾ ਕਿ ਪੰਜਾਬ ਦੇ ਲੋਕਾਂ ਦਾ ਸੋਚੀਏ। ਹੁਣ ਸਮਾਂ ਸ਼ਾਇਦ ਉਹ ਆ ਗਿਆ। ਆ ਗਏ ਜੀ, ਆ ਗਏ। ਯਾਦਗਾਰ ਫੋਟੋਗ੍ਰਾਫਸ ਲਏ ਜਾ ਰਹੇ ਨੇ। ਸਾਡੇ ਵਕੀਲ ਸਾਹਿਬ ਜਿਹੜੇ ਉਹ ਫੋਟੋਆਂ ਦੇ ਸ਼ੌਕੀਨ ਨੇ। ਸਤਨਾਮ ਜੀ ਫੋਟੋਗ੍ਰਾਫਰ ਬਣੇ ਹੋਏ ਨੇ। ਸਤਨਾਮ ਜੀ, ਕੁਝ ਰੱਖੋ ਦੋ ਚਾਰ ਬਿਆਨ ਆਪਣੇ।
ਬਹੁਤ ਵਧੀਆ ਨਜ਼ਾਰਾ ਜੀ, ਇਹ ਕਿਤੇ ਕਿਤੇ ਦੇਖਣ ਨੂੰ ਮਿਲਦਾ ਵਾ।
ਕਿਤੇ ਕਿਤੇ ਕਿੱਥੇ?
ਮਹੀਨਾ ਡੇਢ ਹੋ ਗਿਆ ਗਰਮੀ 'ਚ ਘੁੰਮਦੇ ਘੁੰਮਦੇ, ਅੱਜ ਥੋੜੀ ਜਿਹੀ ਰਾਹਤ ਦੀ ਸਾਹ ਮਿਲਿਆ ਵਾ।
ਨਹੀਂ, ਪੰਜਾਬ ਇਹ ਤੋਂ ਇਲਾਵਾ ਕਿਤੇ ਨਹੀਂ ਮਿਲਦਾ ਜੀ।
ਨਹੀਂ, ਬਿਲਕੁਲ ਜੀ।
ਕਰੀ।
उम्मीद तेरा इंतजार करते हैं, ऐ सनम हम तो सिर्फ तुमसे प्यार करते हैं, ऐ सनम हम तो सिर्फ तुमसे प्यार करते हैं।
ਵਕੀਲ ਸਾਹਿਬ ਗਾ ਰਹੇ ਨੇ ਗਾਣੇ
ਪਾਣੀ ਪਾ,
ਤੇ ਇੱਧਰ ਤਿਆਰ ਹੋ ਰਿਹਾ ਜੀ ਆਪਣਾ ਲੰਚ।
ਪਾਣੀ ਪਾ ਇੱਧਰ।
ਹਾਂਜੀ, ਸਲਾਦ ਕੱਟੋ ਜੀ।
ਹਾਂਜੀ,
ਗੱਡੀ ਦਾ ਡਰਾਈਵਰ ਅਸੀਂ ਬਦਲ ਲਿਆ, ਅਸ਼ੋਕ ਜੀ ਬੈਠ ਗਏ ਨੇ ਪਿੱਛੇ ਤੇ ਹੁਣ ਗੱਡੀ ਚਲਾਏਗਾ ਤੁਹਾਰਾ ਭਾਈ ਕੱਲੂ ਕਵਰਿੰਗ।
ਤੇ ਕਰ ਰਹੇ ਹੈ ਬ੍ਰੰਚ
ਖਾਣ ਲਈ ਅਸੀਂ ਕੁਝ ਦੇਖ ਰਹੇ ਹਾਂ ਵੀ ਸ਼ਾਇਦ ਕੁਝ ਖਾਣ ਲਈ ਮਿਲ ਜੇ।
ਚਲੇ ਮਿਲੇ ਜੀ।
ਮੈਨੂੰ ਲੱਗਦਾ ਵੀ ਖਾਣ ਪੀਣ ਦਾ ਥੋੜਾ ਜੁਗਾੜ ਇੱਧਰ ਘੱਟ ਹੈ, ਪਰ ਫਿਰ ਵੀ ਸ਼ਾਇਦ ਅਸੀਂ ਅੱਜ ਮੰਗਲਵਾਰ ਆਏ ਹਾਂ, ਉਹਦੇ ਕਰਕੇ ਥੋੜਾ ਦੁਕਾਨਾਂ ਦੁਕਾਨਾਂ ਹੈ ਨਹੀਂ, ਕਿਉਂਕਿ ਵੀਕਐਂਡ ਤੇ ਜੇ ਅਸੀਂ ਆਵਾਂਗੇ ਤੇ ਫਿਰ ਸ਼ਾਇਦ ਖਾਣ ਪੀਣ ਨੂੰ ਮਿਲ ਜਾਏਗਾ। ਇੱਧਰ ਸਾਈਡ ਤੇ ਲੋਕਾਂ ਦੇ ਘਰ ਵੀ ਬਣੇ ਹੋਏ ਨੇ ਤੇ ਮੈਨੂੰ
ਐਡਵੈਂਚਰ ਆਪਾਂ ਕਰਨ ਆਏ ਆ ਅੱਜ। ਆਪਾਂ ਗੱਡੀਆਂ ਐ ਚਿੱਕੜ ਪੂਰੀਆਂ ਕਰਨੀਆਂ ਗਿੱਲੀਆਂ। ਅਸ਼ੋਕ ਜੀ ਦੀ ਗੱਡੀ ਆ, ਡਾਂਸਿੰਗ ਕਾਰ ਚੱਲਦੀ ਅੱਗੇ।
ਜੀ।
ਹਾਂਜੀ।
ਕਿੱਦਾਂ ਫਿਰ?
ਬਹੁਤ ਮਜ਼ਾ ਆ ਰਿਹਾ।
ਮਜ਼ਾ ਆ ਰਿਹਾ ਨਾ ਫਿਰ?
ਮਜ਼ਾ ਆ ਰਿਹਾ, ਪਰ ਇੱਕ ਚੀਜ਼ ਦਾ ਮਜ਼ਾ ਨਹੀਂ ਆ ਰਿਹਾ।
ਤੁਹਾਨੂੰ ਲੱਗਦਾ ਪੰਜਾਬ ਹੀ ਆ? ਗਲਤ ਨਹੀਂ ਬੋਲਣਾ।
ਗਲਤ ਨਹੀਂ ਬੋਲਦਾ।
ਹਾਂ, ਬੋਲੋ।
ਕਹਿਣ ਦਾ ਮਤਲਬ ਇਹ ਆ ਵੀ ਇੱਥੇ ਨਾ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਵੀ ਇੱਥੇ ਦੁਕਾਨਾਂ ਖੋਲ੍ਹਣੀਆਂ ਚਾਹੀਦੀਆਂ ਵੀ ਕੋਈ ਨਾ ਕੋਈ, ਯਾਨੀ ਕਿ ਬੰਦੇ ਨੂੰ ਹੁਣ ਕਿਸੇ ਚੀਜ਼ ਦੀ ਲੋੜ ਪੈ ਜਾਂਦੀ ਹੈ, ਹਨਾ?
ਹੌਲੀ ਹੌਲੀ ਹੌਲੀ।
ਉਹਦੇ ਵਾਸਤੇ ਚਾਹੀਦਾ ਐਡਵੈਂਚਰ ਬੰਦਾ ਕਰਨ ਆਉਂਦਾ ਹੈ, ਕੋਈ ਵੈਸ਼ਨੂੰ ਬੰਦਾ ਤੇ ਕੋਈ ਆਉਣਾ ਨਹੀਂ।
ਹਾਂ, ਚਲੋ ਗੱਲ ਮੈਂ ਪੂਰੀ ਕਰ ਦਿੰਦਾ ਜੀ ਕਿ ਇਹ ਹੁਣ ਜਿਹੜਾ ਏਰੀਆ, ਮੈਨੂੰ ਲੱਗਦਾ ਵੀ ਪੰਜਾਬ ਗਵਰਨਮੈਂਟ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਟੂਰਿਸਟ ਜਿਹੜੇ ਆ ਰਹੇ ਨੇ ਤੇ ਸ਼ਾਇਦ ਉਹਨਾਂ ਦੀ ਥੋੜ੍ਹੀ ਜਿਹੀਆਂ ਸਹੂਲਤਾਂ ਦੀ ਕਮੀ ਹੈ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਗਵਰਨਮੈਂਟ ਨੂੰ ਚਾਹੀਦਾ ਵੀ ਇੱਥੇ ਪ੍ਰੋਪਰ ਇੰਤਜ਼ਾਮ ਕਰੇ।
ਮੰਨ ਲਓ
ਬੋਲੋ, ਮੰਨ ਲੈਂਦੇ ਆ, ਮੰਨ ਲੈਂਦੇ
ਮੰਨ ਲਓ ਵੀ ਜਿੱਦਾਂ ਆਪਾਂ ਲੋਕ ਹਿਮਾਚਲ ਜਾਂਦੇ ਆ,
ਮੰਨ ਲਓ।
ਹਾਂ।
ਹਨਾ, ਹਿਮਾਚਲ ਨੂੰ ਆਪਾਂ ਫਿਰ ਪਹਿਲਾਂ ਪਹਿਲ ਦਿੰਦੇ ਆ ਵੀ ਹਿਮਾਚਲ ਜਾਣਾ ਵੀ ਠੰਡਾ ਇਲਾਕਾ ਹੈ, ਫਲਾਣਾ ਹੈ। ਪਰ ਪੰਜਾਬ ਦੇ ਵਿੱਚ ਵੀ ਬਹੁਤ ਜਗ੍ਹਾ ਹੈਗੀਆਂ ਏਦਾਂ ਦੀਆਂ ਜਿਹਦੇ ਵਿੱਚ ਪੰਜਾਬ ਸਰਕਾਰ ਨੂੰ ਦੇਖਣਾ ਚਾਹੀਦਾ ਹੈ ਵੀ ਕਿਹੜੀਆਂ ਕਿਹੜੀਆਂ ਹੈਗੀਆਂ ਨੇ ਪੰਜਾਬ ਦੇ ਵਿੱਚ ਏਦਾਂ ਦੀਆਂ ਜਗ੍ਹਾ ਵੀ ਬੰਦਾ ਘੁੰਮੇ ਫਿਰੇ ਆਣ ਕੇ, ਹਨਾ?
ਹਾਂ,
ਹੁਣ ਆਪਾਂ ਨੂੰ ਇੱਥੇ ਵਿਊ ਬਹੁਤ ਵਧੀਆ ਲੱਗ ਰਿਹਾ ਹੈ।
ਲੇਕਿਨ ਫਿਰ ਵੀ ਇੱਕ ਜਿਹੜੀ ਸੱਚਾਈ ਹੈ ਉਹ ਸਾਨੂੰ ਮੰਨਣੀ ਪਏਗੀ ਕਿ ਇਹ ਹੈਗਾ ਨੈਚੁਰਲ ਵਿਊ। ਜੇ ਇਹਦੇ ਵਿੱਚ ਵੀ ਅਸੀਂ ਲੋਕਾਂ ਨੂੰ ਵਸਾ ਦਿੱਤਾ, ਲੋਕਾਂ ਦੀਆਂ ਦੁਕਾਨਾਂ ਜਾਂ ਕਮਰਸ਼ੀਅਲਾਈਜ਼ ਇਹਨੂੰ ਕਰ ਦਿੰਦੇ ਹਾਂ, ਤੇ ਸ਼ਾਇਦ ਇਹਦੀ ਜਿਹੜੀ ਨੈਚੁਰਲ ਬਿਊਟੀ ਹੈ ਉਹ ਸ਼ਾਇਦ ਖਤਮ ਹੋ ਜਾਏਗੀ।
ਹਾਂਜੀ ਕੀਮਤੀ ਜੀ, ਤੁਸੀਂ ਕਹਿ ਰਹੇ ਹੋ ਵੀ ਦੁਕਾਨਾਂ ਨਹੀਂ ਹੋਣੀਆਂ ਚਾਹੀਦੀਆਂ।
ਉਹ ਬੰਦ ਕਰ ਭਰਾ, ਹੁਣ ਅੱਗੇ ਨਾ ਜਾਇਓ। ਪਾਣੀ ਮੁੱਕ ਗਿਆ ਭਾਜੀ, ਪਾਣੀ ਮੁੱਕ ਗਿਆ।
ਮੈਂ ਕਹਿੰਦਾ ਵੀ ਦੁਕਾਨ ਇੱਕ ਅੱਧੀ ਹੋਣੀ ਚਾਹੀਦੀ ਹੈ। ਐਡਵੈਂਚਰ ਕਰਨ ਦਾ ਮਜ਼ਾ ਤਾਂ ਆ ਵੀ ਚਲੋ ਅਸੀਂ
ਧਿਆਨ ਨਾਲ, ਧਿਆਨ ਧਿਆਨ ਨਾਲ।
ਦੌੜ ਗੱਡੀ
ਰੋਕ।
ਚਾਹੀਦਾ ਟਾਈਮ।
ਦੇਖੋ, ਇਹ ਚੀਜ਼ਾਂ ਸਾਨੂੰ ਇੱਕ ਇੱਕ ਮਿੰਟ, ਇਹ ਚੀਜ਼ਾਂ ਸਾਨੂੰ ਸੋਚਣੀਆਂ ਪੈਣਗੀਆਂ ਕਿ ਦੇਖੋ ਪੰਜਾਬ ਦੀਆਂ ਫੈਮਲੀਆਂ ਇੱਥੇ ਆ ਰਹੀਆਂ ਨੇ ਤੇ ਇਹ ਮੇਰਾ ਖਿਆਲ ਹੈ ਵੀ ਸਰਕਾਰ ਦੀ ਡਿਊਟੀ ਬਣਦੀ ਹੈ ਵੀ ਉਹਨਾਂ ਦੀਆਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਜਿਹੜੀਆਂ ਚੀਜ਼ਾਂ ਦੀ ਸਾਨੂੰ ਲੋੜ ਹੈ ਜਾਂ ਜਿਨ੍ਹਾਂ ਦੀਆਂ ਇੱਥੇ ਜ਼ਮੀਨਾਂ ਨੇ, ਉਹਨਾਂ ਨੂੰ ਰਾਈਟ ਦਿਓ, ਉਹਨਾਂ ਨੂੰ ਸਹੂਲਤਾਂ ਦਿਓ ਵੀ ਉਹ ਇੱਥੇ ਜਿਹੜੇ ਲੋਕ ਇੱਥੇ ਆ ਰਹੇ ਨੇ ਉਹ ਇੱਥੇ ਆ ਕੇ ਤੇ ਫੈਮਿਲੀ ਦੇ ਨਾਲ ਜਿਹੜਾ ਆਪਣੀਆਂ ਛੁੱਟੀਆਂ ਬਿਤਾ ਸਕਣ।
ਵੀ ਦੇਖੋ ਫੈਮਿਲੀ।
ਤਾਂ ਜੰਗਲ ਤੋਂ ਚਲਦੇ ਚਲਦੇ ਅਸੀਂ ਪਹੁੰਚ ਗਏ ਜੀ ਪਹਾੜੀ ਇਲਾਕੇ ਦੇ ਵਿੱਚ ਤੇ ਪਾਣੀ ਹੱਲੇ ਵੀ ਜਿਹੜਾ ਹੈ ਉਹ ਝਰਨਿਆਂ ਦਾ ਸ਼ਾਇਦ ਸਿਮਦਾ ਪਿਆ ਆ, ਨੀਚੇ ਪਾਣੀ ਤੇ ਇੱਧਰ ਪਹਾੜ ਹੈ। ਔਰ ਫਿਰ ਵੀ ਇੱਕ ਗੱਲ ਕਹਿ ਦਈਏ, ਪਰ ਫਿਰ ਵੀ ਦੇਖ ਲਓ ਕਿ ਇਹ ਹੈ ਪੰਜਾਬ ਹੀ ਆ।
ਹੁਣ ਇੱਥੋਂ ਗੱਡੀ ਕਿੱਦਾਂ ਲੈ ਕੇ ਜਾਵਾਂਗੇ ਜੀ?
ਇਹਨੂੰ ਪਤਾ ਜੇ ਕਿਤੇ ਕਹਿੰਦਾ ਫੈਮਿਲੀ ਲੈਣੀ, ਫੈਮਿਲੀ ਲੈਣੀ।
ਨਹੀਂ, ਕੱਲੂ ਜੀ ਕਹਿ ਰਹੇ ਨੇ ਵੀ ਅਗਲੀ ਵਾਰੀ ਕੱਲੂ ਜੀ ਦੀ ਫੈਮਿਲੀ ਨਾਲ ਆਏਗੀ।
ਲਿਆਣੀ ਮੈਂ
ਕੱਲੂ ਜੀ ਨਹੀਂ, ਉਹਨਾਂ ਨੂੰ ਪੁੱਛਣਾ ਚਾਹੀਦਾ ਵੈਸੇ ਵੀ ਆਪਾਂ ਦੁਸ਼ਮਣ।
ਆਏਗੀ। ਨਹੀਂ ਯਾਰ, ਇਹ ਵੀ ਫੈਮਿਲੀ ਹੈ, ਇਹ ਆਪਣੀ ਫੈਮਿਲੀ ਲਿਆਣਗੇ, ਬੱਚੇ ਲਿਆਣਗੇ ਤੇ ਫਿਰ ਆਪਾਂ ਤਿਆਰ ਆ, ਨਹੀਂ ਤੇ ਮੈਂ ਇਕੱਲਾ ਤਿਆਰ ਆ।
ਆਪਣੀ ਫੈਮਿਲੀ ਲੈ ਕੇ।
ਬਾਕੀ
ਫਿਰ ਵੀ ਚਲੋ ਇਹ ਗੱਲ ਦੇਖਣ ਵਾਲੀ ਹੈ ਵੀ ਹੈ ਤਾਂ ਪੰਜਾਬ ਹੀ ਹੈ।
ਪਰ ਪੰਜਾਬ ਦਾ ਏਦਾਂ ਦਾ ਵਿਊ ਆਪਾਂ ਕਦੀ ਦੇਖਿਆ ਨਹੀਂ ਹੈਗਾ।
ਪਤਾ ਕੀ ਗੱਲ ਹੈ, ਜੇ ਰੋਡ ਆ ਗਈ ਨਾ ਇਧਰੋਂ ਇਧਰੋਂ ਜਾਂਦੀ
ਕਦੀ ਨਹੀਂ ਦੇਖਿਆ ਜੀ। ਇਹ ਪੰਜਾਬ ਦਾ ਇਹ ਰਸਤਾ,
ਹਾਂ,
ਨਹੀਂ ਤੇ
ਪੰਜਾਬ ਦੇ ਵਿੱਚ ਇਹ ਟੈਂਪਰੇਚਰ ਜਿਹੜਾ ਅੱਜ ਕੱਲ ਪੰਜਾਬ ਆਪਣਾ ਜਿੱਥੇ ਆਪਾਂ ਰਹਿੰਦੇ ਹਾਂ, ਜਲੰਧਰ ਸ਼ਹਿਰ ਦੇ ਵਿੱਚ ਦਾ ਟੈਂਪਰੇਚਰ ਜੇ ਆਪਾਂ ਦੇਖੀਏ ਤੇ ਇਸ ਜਗ੍ਹਾ ਦਾ ਟੈਂਪਰੇਚਰ ਦੇਖੀਏ,
ਇਹ ਜਲੰਧਰ ਜਲੰਧਰ ਨਹੀਂ, ਹਲਕਾ ਜਲੰਧਰ ਨਹੀਂ, ਜਲੰਧਰ ਹਲਕਾ hoshiarpur, ਹਲਕਾ hoshiarpur ਹੈ,
ਹਲਕਾ ਜਲੰਧਰ ਨਹੀਂ ਆਣਾ, ਹਲਕਾ hoshiarpur
ਨਹੀਂ ਭਾਰਾ hoshiarpur
ਹਲਕਾ hoshiarpur।
ਨਹੀਂ, ਹਲਕਾ ਨਹੀਂ ਭਾਰਾ।
ਪਹਾੜਾ।
ਉਹ ਕਿਤੇ ਉਹ ਹੌਲੀ ਹੌਲੀ।
ਬਾਕੀ ਮੈਂ ਆਪਣੇ ਦੋਸਤਾਂ ਦੇ ਅੱਗੇ ਕਰ ਰਿਹਾ ਵੀ ਤੁਹਾਡੇ ਨਾਲ ਏਦਾਂ ਦੀਆਂ ਗੱਲਾਂ ਕਰੀਦੀਆਂ, ਤੁਸੀਂ ਯਾਰ ਸਾਡੇ ਵਿਊ ਨਹੀਂ ਵਧਾਉਂਦੇ।
ਅਸੀਂ ਤੁਹਾਨੂੰ ਖੁਸ਼ ਰੱਖੀਦਾ।
ਵਿਊ ਵਧਾਓ, ਆਪਾਂ ਖੁਸ਼ ਰੱਖੀਦਾ ਤੁਹਾਨੂੰ।
ਅੱਛਾ, ਇੱਕ ਚੀਜ਼ ਹੋਰ ਹੈ ਵੀ ਇਹ ਜਗ੍ਹਾ ਸ਼ਾਇਦ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਕਿਸੇ ਵੀਡੀਓ ਦੇ ਵਿੱਚ ਦੇਖੀ ਵੀ ਹੈ ਕਿ ਨਹੀਂ, ਪਰ ਏਰੀਆ ਅਲਟੀਮੇਟ ਹੈ। ਪੰਜਾਬ ਦੇ ਖੇਤਾਂ ਤੋਂ ਹਟ ਕੇ ਜਿਹੜਾ ਵਗਦਾ ਪਾਣੀ, ਝਰਨਿਆਂ ਦਾ ਪਾਣੀ ਹੈ, ਸ਼ਾਇਦ ਇਹ ਕਿਤੋਂ ਇਹ ਉਹ ਜਗ੍ਹਾ ਹੈ ਜਿਹੜੇ ਪੰਜਾਬੀ ਜਿਹੜੇ ਆਪਾਂ ਜਿਹੜੇ ਤੁਸੀਂ ਵੀਡੀਓ ਦੇਖ ਰਹੇ ਹੋ, ਮੈਨੂੰ ਲੱਗਦਾ ਵੀ ਪੰਜਾਬ ਦੇ ਲੋਕਾਂ ਨੇ ਜਗ੍ਹਾ ਦੇਖੀ ਨਹੀਂ, ਪਰ ਮੈਨੂੰ ਲੱਗਦਾ ਵੀ ਇਹ ਜਗ੍ਹਾ ਦੇਖਣੀ ਚਾਹੀਦੀ ਹੈ। ਇਸ ਏਰੀਆ ਨੂੰ ਜਿਹੜਾ ਬਹੁਤ ਜ਼ਿਆਦਾ ਡਿਵੈਲਪ ਕਰਨ ਦੀ ਲੋੜ ਹੈ। ਅਰੇ ਭਈਆ, ਗਾੜੀ ਕਾਢੋ, ਗਾੜੀ ਕਾਢੋ।
ਬੰਦੇ ਸਹੀ ਸਲਾਹ ਦੇਤੀ ਭਰਾਵਾ ਸਾਨੂੰ ਟਾਈਮ ਤੇ।
ਭਾਈ ਇਹਦੇ ਨਾਲੋਂ ਨਾ ਇੱਕ ਆਪਾਂ ਪਿੱਛੇ ਹੀ ਨਾ ਆਪਣਾ ਯਾਰ ਦੋਸਤ ਹੈ, ਉਹਦੇ ਮੁੰਡੇ ਦੇ ਜਨਮ ਦਿਨ ਤੇ ਗਏ, ਉਹ ਬਹੁਤ ਜ਼ਿਆਦਾ ਵਧੀਆ ਵਿਊ ਸੀ।
ਤਲਵਾੜਾ ਸਾਈਡ ਤੇ ਨਾ।
ਹਾਂ, ਦਰਬਾਰ ਨਹੀਂ ਹੈ, hoshiarpur ਹੀ ਉਹ ਵੀ, ਪਰ ਉਹ ਬਹੁਤ ਵਧੀਆ ਜਗ੍ਹਾ ਸੀ, ਉੱਥੇ ਬਹੁਤ ਮਜ਼ਾ ਆਇਆ ਸੀ ਆਪਾਂ ਨੂੰ।
ਮੇਰੇ ਹਿਸਾਬ ਨਾਲ ਨਹੀਂ ਨਹੀਂ, ਪਤਾ ਕੀ ਚੱਕਰ ਹੈ, ਇਹ ਇਹ ਚੋ ਹੋਣਾ ਸ਼ਾਇਦ ਉੱਥੋਂ ਵੀ ਆਉਂਦਾ ਕੀ ਆਂਦਾ ਤਲਵਾੜੇ ਤੋਂ।
ਉਹ ਬਣ ਗਿਆ ਹੈ ਭਰਾ ਸਾਡਾ। ਮੈਨੂੰ ਕਹਿੰਦਾ ਵੀਡੀਓ ਬਣਾਓ, ਪਰ ਮੈਂ ਹੁਣ ਇਹਨੂੰ ਕਿਹਾ ਵੀ ਮੈਂ ਗੱਡੀ ਚਲਾਵਾਂਗਾ ਵੀ ਹੋਰ।
ਬਸ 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 ਬਸ।
ਚਲਦੇ ਚਲਦੇ ਆਪਾਂ ਨੂੰ ਮਿਲ ਗਏ ਜੀ ਪੰਜਾਬੀ ਆਪਣੇ ਭਰਾ। ਗੱਡੀ ਸ਼ਾਇਦ ਪੈਂਚਰ ਹੋ ਗਈ ਹੈ ਤੇ ਜੈਕ ਉਹਨਾਂ ਦਾ ਚੱਲਦਾ ਨਹੀਂ ਪਿਆ, ਤੇ ਕੱਢੋ ਜੀ ਜੈਕ। ਜੈਕ ਆਪਾਂ ਦੇਵਾਂਗੇ ਆਪਣੇ ਪੰਜਾਬੀ ਭਰਾ ਨੇ। PB 36 C।
ਬਸ ਵਲੌਗ ਬਣ ਰਿਹਾ।
ਹਾਂਜੀ ਹਾਂਜੀ, ਜਲੰਧਰੋਂ ਵੀਰ।
ਜਲੰਧਰ ਤੋਂ ਬਈ।
ਦੇਖੋ, ਸਾਡੇ ਆ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਹੈ ਉਹ ਹੈਗਾ ਪੰਜਾਬੀ ਵੀਰਾਂ ਨੂੰ ਜਿਹੜਾ ਅਵੇਅਰ ਕਰਨਾ ਕਿ ਐਵੇਂ ਤੁਸੀਂ ਹਿਮਾਚਲ, ਉੱਤਰਾਖੰਡ, ਕਸ਼ਮੀਰ ਜਾਂਦੇ ਆ ਤੇ ਸਾਡੇ ਪੰਜਾਬ ਦਾ ਏਰੀਆ, ਇੱਥੇ ਆਓ। hoshiarpur, ਹਾਂ, ਬਹੁਤ ਵਧੀਆ।
ਬਹੁਤ ਵਧੀਆ ਏਰੀਆ, ਪਰ ਇਹਨਾਂ ਦੇ ਜਿਹੜੇ ਕਰਤੂਤ ਕਰਤੀ ਨਾ ਅੱਜ, ਕੀ ਦੱਸੀਏ।
ਕੀ ਕਰਤਾ?
ਤੂੰ ਪਹਿਲਾਂ ਮੂੰਹ ਮਾਰਨਾ ਬੰਦ ਕਰ, ਵੀਡੀਓ ਬਣਦੀ ਆ।
ਚਲੋ ਪਹਿਲੇ ਟਾਇਰ ਖੋਲ ਲਓ।
ਕੋਈ ਗੱਲ ਨਹੀਂ, ਇਹ ਪੰਜਾਬੀਅਤ ਹੈ ਯਾਰ, ਸਾਡੇ ਪੰਜਾਬੀਆਂ ਦੀ ਆਦਤ ਹੈ।
ਇੱਧਰ ਆਹ
ਪਟ ਗਈ।
ਵਲੋਗ ਜਾਊਗਾ।
ਫੈਮਿਲੀ ਚੈਨਲ ਹੈ ਯਾਰ, ਇਦਾਂ ਨਾ ਕਰੋ, ਮਿਹਨਤ ਕਰ ਰਿਹਾ ਵੀਰ।
ਇਹੋ ਹੀ ਯਾਰੀ ਹੁੰਦੀ ਭਾਈ, ਔਖੇ ਸੌਖੇ ਜਿਹੜੇ ਟਾਈਮ ਆਉਂਦੇ।
ਚਲੋ।
ਮਾਂ ਜੀ ਹੋਵੇ ਕੀਤਾ ਸਾਰਾ ਕੁਝ, ਮੈਂ ਤੁਸੀਂ ਕੀ ਕੀਤਾ ਇਹ ਦੱਸੋ।
ਦੇਖੋ, ਹੋਰ ਕੁਝ ਕਰੋ ਨਾ ਕਰੋ, ਮੈਨੂੰ ਜੈਕ ਦੇ ਦਿਓ, ਮੈਂ ਤੇ ਜਾਵਾਂ।
ਲਾ ਯਾਰ ਜੈਕ।
ਸਾਡਾ ਵੀ ਸੋਚ ਲਓ ਵੀਰ। ਤੋਂ ਕੂਕਾਨੇਟ ਤੋਂ ਬਾਹਰ ਨਿਕਲਦੇ ਆ, ਅਸੀਂ ਪਹੁੰਚ ਗਏ ਹੁਣ। ਅਸੀਂ ਪਹੁੰਚੇ ਆ ਹੁਣ ਕੁਝ ਐਸੀ ਲੋਕੇਸ਼ਨ, ਮੈਨੂੰ ਲੱਗਦਾ ਵੀ ਇਹ ਬਾਲੀਵੁੱਡ ਦੇ ਲਈ ਅਲਟੀਮੇਟ ਚੀਜ਼ ਹੈ, ਜਿਹੜੀ ਪੰਜਾਬੀ ਫਿਲਮ ਇੰਡਸਟਰੀ ਹੈ। ਮੈਨੂੰ ਲੱਗਦਾ ਵੀ ਸ਼ਾਇਦ ਇਹ ਲੋਕੇਸ਼ਨ ਜਿਹੜੀਆਂ ਮਿਲ ਰਹੀਆਂ ਨੇ, ਤਾਂ ਤੁਸੀਂ ਦੇਖ ਰਹੇ ਹੋ ਵੀ ਜਿੱਥੇ ਸਾਡੇ ਕੱਲੂ ਭਾਜੀ ਖੜੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਤੁਹਾਨੂੰ ਕੋਈ ਫਿਲਮੀ ਹੀਰੋ ਇੱਥੇ ਖੜਾ ਦਿਖੇ। ਪਿੱਛੇ ਸਾਡੇ ਅਸ਼ੋਕ ਭਗਤ ਜੀ ਵੀ, ਵਕੀਲ ਸਾਹਿਬ ਸਾਡੇ ਸੋਸ਼ਲ ਮੀਡੀਆ ਦੀ ਤਿਆਰੀ ਕਰ ਰਹੇ ਨੇ ਪੂਰੀ।
ਆਉਣ ਵਾਲੇ ਇਲੈਕਸ਼ਨ 2024 ਦੇ ਅਸ਼ੋਕ ਜੀ ਤਿਆਰੀ ਕਰ ਰਹੇ ਆ। ਪਰ ਇੱਕ ਅਸ਼ੋਕ ਜੀ ਜਾਓ, ਵੀਡੀਓ ਬੰਦ ਕਰੋ।
ਔਰ ਇੱਕ ਚੀਜ਼ ਹੋਰ ਹੈ ਕਿ ਤੁਹਾਨੂੰ ਮੈਂ ਆਪਣੀ ਸ਼ਕਲ ਇਸ ਕਰਕੇ ਨਹੀਂ ਦਿਖਾ ਰਿਹਾ ਕਿਉਂਕਿ ਤੁਸੀਂ ਮੇਰੀ ਸ਼ਕਲ ਦੇਖ ਦੇਖ ਕੇ ਬੋਰ ਹੋ ਗਏ ਹੋ, ਤੇ ਮੇਰੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਤੁਹਾਨੂੰ ਉਹ ਚੀਜ਼ਾਂ ਦਿਖਾਈਏ, ਉਹ ਚੀਜ਼ਾਂ, ਉਹ ਜਿਹੜੀ ਲੋਕੇਸ਼ਨ ਜਿਹੜੀਆਂ ਐਕਸਪਲੋਰ ਕਰੀਏ, ਜਿਹੜੀਆਂ ਪੰਜਾਬ ਦੇ ਵਿੱਚ ਨੇ ਜਾਂ ਪੰਜਾਬ ਦੇ ਆਸ-ਪਾਸ ਨੇ, ਜਿਹੜੀਆਂ ਤੁਸੀਂ ਆਪਣੀ ਫੈਮਿਲੀ ਤੇ ਆਪਣੇ ਨਾਲ ਜਿਹੜੀਆਂ ਐਕਸਪਲੋਰ ਕਰ ਸਕਦੇ ਹੋ। ਲਓ ਜੀ, ਕੱਲੂ ਜੀ ਨੇ ਕਰਤੀ ਹੜਤਾਲ। ਉਹ ਕਹਿੰਦੇ ਰੋਟੀ ਤੁਸੀਂ ਖਵਾਈ ਨਹੀਂ ਤੇ ਐਵੇਂ ਪਹਾੜਾਂ ਦੇ ਵਿੱਚ ਘੁਮਾਈ ਜਾਂਦੇ।
ਯਾਦ ਆ ਰਹੀ ਏ ਵੀ ਮਿੰਟਾ ਜੀ ਹੁੰਦੇ ਤੇ ਚੁੱਲ੍ਹਾ ਚਾਲਾ ਲੈ ਕੇ ਆਂਦੇ ਤੇ ਏਦਾਂ ਦਾ ਕੰਮ ਕਰਦੇ ਲੱਕੜੀਆਂ ਲੁਕੜੀਆਂ ਵਾਲਾ।
I miss you Minta ਜੀ।
ਵਰਥਫੁਲ ਹੈ ਜਗ੍ਹਾ ਯਾਰ।
ਆਪਾਂ ਗੁੱਲੀ ਡੰਡਾ ਖੇਡਦੇ ਆ।
ਆਪਣੀ ਭੈਣ ਤੋਂ ਮਾਰ ਲਈ ਆ।
ਉੱਠ ਕੇ ਖੇਡਦੇ ਆ, ਇੱਕ ਮਿੰਟ। ਆਏ ਕਰਕੇ ਆਪਾਂ ਦੂਰ ਥੋੜਾ ਜਾ ਰਹੇ ਆ ਗੁੱਲੀ ਡੰਡਾ ਖੇਲਣ। ਇਹ ਆਪਾਂ ਡੰਡਾ ਰੱਖਿਆ, ਇਹ ਗੁੱਲੀ ਰੱਖੀ।
ਯਾਰ ਇੱਥੇ ਹੀ ਰਹਿ ਗਿਆ, ਇਹ
ਉਹ ਤੁਹਾਨੂੰ ਪਤਾ ਉੱਥੇ ਇਟਲੀ ਵੀ ਖੇਲਦੇ ਗੇਮ ਵਾਲੀ, ਉਹਦਾ ਕੁਝ ਹੋਰ ਨਾਮ ਹੈ ਮੈਂ ਗੁੱਲੀ ਡੰਡੇ ਦਾ।
ਇੱਥੇ ਹੀ ਰਹਿ ਗਿਆ। ਇਹ 10 ਕੁ ਵਾਰੀ ਮਾਰੇਗਾ ਸ਼ਾਇਦ ਇੱਕ ਅੱਧਾ ਟੋਲ ਲੱਗ ਜਾਵੇ। ਬੈਕ ਬੈਕ
ਟੋਲਾ ਲੱਗਣਾ ਨਹੀਂ ਪਿਆ। ਘਰ ਲਾਈ ਦੇ ਸੀ ਨਾ
ਲਿਆਓ ਯਾਰ, ਮੈਂ ਲੈ ਕੇ ਜਾਣਾ ਬੱਚਿਆਂ ਲਈ, ਬੜੀ ਅਲੱਗ ਚੀਜ਼ ਹੈ।
ਹਾਂ,
ਇਹਨੂੰ ਪੇਂਟ ਕਰਕੇ ਰੱਖ ਦੇ ਘਰ।
ਪਹਿਲਾਂ ਯਾਰ ਆਪਾਂ ਬਹੁਤ।
ਐਕਚੁਅਲੀ ਇਹ ਚੀਜ਼ ਨਹੀਂ, ਇੱਕ ਮਿੰਟ, ਐਕਚੁਅਲੀ ਇਹ ਜਿਹੜੀਆਂ ਚੀਜ਼ਾਂ ਨਾ, ਫੋਟੋ ਖਿੱਚ ਲਈ, ਇਹ ਜਿਹੜੀਆਂ ਚੀਜ਼ਾਂ ਇਹ ਹੁੰਦੀਆਂ ਯਾਦਗਾਰ ਔਰ ਇਹ ਹੁੰਦੀਆਂ ਰਿਟਰਨ ਗਿਫਟ, ਜਿਹੜੀਆਂ ਤੁਸੀਂ ਨੇਚਰ ਦਾ ਆਪਣੇ ਘਰ ਲੈ ਕੇ ਜਾਂਦੇ ਆ।
ਫੋਟੋ ਖਿੱਚੀ ਯਾਰ।
ਸ਼ੌਕ ਜੀ, ਆਪਾਂ ਨਾ ਇਹ ਚੀਜ਼ਾਂ ਜਿਹੜੀਆਂ ਨਾ ਆਪਾਂ ਏਅਰਪੋਰਟ ਆਪਣੇ ਜਦੋਂ ਮੰਨ ਲਓ 15 ਕੁ ਸਾਲ ਦੇ ਸੀ ਨਾ, ਆਪਾਂ ਚਿੰਤਪੁਰਨੀ ਜਾਂਦੇ ਸੀ ਤੇ ਉੱਥੇ ਰਸਤੇ ਬੜੇ ਮਿਲਦੇ ਸੀ ਇਹਦੇ ਨਾਲ ਦੇ। ਘਰ ਲਿਆ ਕੇ ਨਾ ਇਹਨੂੰ ਸਜਾਉਂਦੇ ਸੀ, ਬਹੁਤ ਵਧੀਆ ਲੱਗਦਾ ਸੀ। ਚਲੋ ਅੱਜ ਸ਼ੌਕ ਜੀ ਲੈ ਕੇ ਜਾ ਰਹੇ ਆਪਣੇ ਬੱਚਿਆਂ ਵਾਸਤੇ, ਦਿਖਾਉਣ ਵਾਸਤੇ, ਬਹੁਤ ਵਧੀਆ ਹੈ।
ਰਾਮ ਜੀ ਦੇਖੋ,
ਇੱਕ ਇੱਕ ਉਹ ਪਰੇ ਪਿਆ ਸਲਾਮ ਜੀ, ਦੋ, ਇੱਕ ਹੈ ਪਿਆ, ਤਿੰਨ, ਚਾਰ ਹੋ ਗਏ, ਬਹੁਤ ਹੈ।
ਇੱਕ।
ਇੱਕ ਉਹ ਪਿਆ ਪਰੇ, ਉਹ ਦੇਖੋ, ਉਹ ਦੇਖੋ, ਉਹ ਦੇਖੋ।
ਨਹੀਂ, ਆ ਕੁਛ ਸਹੀ ਨਹੀਂ ਹੈ।
ਅੱਛਾ, ਇਹ ਇੱਕ ਛੋਟੀ ਜਿਹੀ ਐਗਜ਼ਾਮਪਲ ਹੈ ਕਿ ਜਿਹੜੀਆਂ ਤੁਸੀਂ ਚੀਜ਼ਾਂ ਹਿਮਾਚਲ ਜਾਂ ਉੱਤਰਾਖੰਡ ਦੇਖਣ ਜਾਂਦੇ ਹੋ ਨਾ, ਉਹ ਸਾਡੇ ਪੰਜਾਬ 'ਚ ਵੀ ਮਿਲਦੀਆਂ ਹਨਾ। ਕਿਉਂ ਅਸੀਂ ਬਾਹਰ ਪੰਜਾਬ ਤੋਂ ਬਾਹਰ ਜਾਂਦੇ ਹਾਂ?
ਯਾਰ ਇੱਕ ਹੋਰ ਚੰਗੇ ਸਲਾਮ ਜੀ, ਤਿੰਨ ਨਹੀਂ ਚੰਗੇ, ਇੱਕ ਹੋਰ ਚੱਕੋ ਉੱਥੇ, ਚਾਰ ਕਰੋ।
ਤਿੰਨ ਕਿਉਂ ਨਹੀਂ ਚੰਗੇ ਜੀ?
ਇਹ ਪੁੱਛ
ਚਲੋ ਚਲੋ ਚਲੋ, ਚਲ ਉੱਪਰ ਸੈਂਟਰ 'ਚ ਆ ਨਾ, ਵਿੱਚ ਆ, ਵਿੱਚ ਉੱਪਰ ਚੜ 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 ਉੱਪਰ, ਉਹਦੇ ਵਿੱਚ, ਉਹਦੇ 20 ਬਣੀ, 20 ਦੇ ਵਿੱਚ ਆ।
ਭੈਣ ਕੀੜੇ ਬੜੇ ਆ। ਇਹਦੇ ਵਿੱਚ ਕਿੱਦਾਂ ਵਾ?
ਚਲੋ
ਨਹੀਂ ਚਲੇ ਜਾਣੀ, ਸਪੋਰਟ ਨਹੀਂ ਹੈਗੀ, ਹੈ ਨਹੀਂ ਸਪੋਰਟ।
ਚਲੋ, 1 2 3 ਖਿੱਚੋ। ਆ ਤੇਰੀ, ਹਟ ਹਟ ਕਰੋ ਹੁਣ, ਕੁਛ ਨਹੀਂ ਕਰਨਾ।
ਥੱਲੇ ਬੈਠਾ, ਚੱਪਲ ਲਾ ਤੇ ਮੋਢੇ ਪੈਰ ਰੱਖ।
ਨਾ ਨਾ, ਮੋਢੇ ਨਹੀਂ ਕਰਨਾ। ਕੌਣ ਹੈ ਜੀ? ਲੈ ਆ ਗਿਆ ਆਪਾਂ ਉੱਪਰ। 1 2, ਚੱਲ ਆ ਜਾਓ ਹੁਣ।
ਮੈਂ ਸਹੀ ਹੈ।
ਚਲ ਆ ਉੱਪਰ, ਉਹ ਆ ਉੱਪਰ।
ਨਹੀਂ, ਉਹ ਮੈਂ ਉਹ ਨਹੀਂ ਨਹੀਂ, ਬਹੁਤ ਭਾਰ ਹੈ ਮੇਰਾ।
ਕਿਉਂ?
ਨਹੀਂ ਨਹੀਂ, ਚੱਲ ਫੋਟੋ ਖਿੱਚ ਯਾਰ ਇੱਕ ਵਧੀਆ ਜੀ।
ਹੋਰ ਪੈਟ
ਲਓ ਜੀ, ਡਰਾਈਵਰ ਆਪਾਂ ਬਦਲ ਲਿਆ, ਸਟੀਅਰਿੰਗ ਤੇ ਆ ਗਏ ਨੇ ਕੱਲੂ ਕਵਰਿੰਗ, ਵਕੀਲ ਸਾਹਿਬ ਬਹਿ ਗਏ ਪਿੱਛੇ, ਕਿਉਂਕਿ 60-65 ਕਿਲੋਮੀਟਰ ਦਾ ਸਫ਼ਰ ਕਰ ਰਹੇ ਹਾਂ ਆਪਾਂ ਤੇ ਖਾਣਾ ਖਾਣ ਤੋਂ ਬਾਅਦ ਹੁਣ ਡਰਾਈਵਰ ਚੇਂਜ ਕੀਤਾ। ਪਰ ਜੋ ਨੇਚਰ ਦਾ ਮਜ਼ਾ ਇੱਥੇ ਆ ਰਿਹਾ, ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਕਿਤੇ ਹੋਰ ਮਿਲ ਪਾਣਾ ਮੁਸ਼ਕਲ ਹੈ। ਵੱਧ ਤੋਂ ਵੱਧ ਜਿਹੜੇ ਰეკਮੈਂਡ ਕਰਾਂਗਾ ਮੈਂ ਕਿ ਜਿਹੜੇ ਤੁਸੀਂ ਲੋਕ ਪੰਜਾਬ ਦੀ ਗਰਮੀ ਤੋਂ ਥੋੜਾ ਜਿਹਾ ਪਰੇਸ਼ਾਨ ਹੋ, ਤੇ ਇਹ ਵੀ ਪੰਜਾਬ ਹੀ ਹੈ। ਇਹ ਪੰਜਾਬ ਦਾ ਉਹ ਕੋਨਾ ਹੈ ਜਿਹੜਾ ਸ਼ਾਇਦ ਤੁਸੀਂ ਕਦੀ ਦੇਖਿਆ ਨਹੀਂ, ਪਰ ਕੱਢੋ ਇੱਕ ਦਿਨ, ਸਵੇਰੇ ਆ ਕੇ ਤੁਸੀਂ ਸ਼ਾਮ ਨੂੰ ਘਰ ਜਾ ਸਕਦੇ ਹੋ। ਅੱਛੀ ਜਗ੍ਹਾ, ਲੋਕ ਵੀ ਆਪਣੇ ਪੰਜਾਬੀ ਨੇ, ਲੋਕਾਂ ਦੇ ਘਰ ਨੇ ਆਸ-ਪਾਸ, ਕੋਈ ਸਿਕਿਉਰਿਟੀ ਦਾ ਕੋਈ ਮਸਲਾ ਨਹੀਂ।
ਉਹ ਚੜ ਕੇ।
ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਉਹ ਆਮ ਮਿਲ ਜਾਂਦੀਆਂ ਨੇ, ਖਾਣਾ ਪੀਣਾ ਪਰਿਵਾਰ ਲਈ ਜੋ ਵੀ ਹੈ। ਪਿੱਛੇ ਅਸੀਂ ਦੋ ਤਿੰਨ ਫੈਮਿਲੀ ਵੀ ਦੇਖੀਆਂ ਨੇ, ਇੱਕ ਦੋ ਫੈਮਿਲੀ ਵੀ ਦੇਖੀ ਆ ਵੀ ਪਿੱਛੇ ਫੈਮਿਲੀ ਦੇ ਨਾਲ ਲੋਕ ਆਏ ਨੇ। ਅੱਛੀ ਜਗ੍ਹਾ, ਆ ਸਕਦੇ ਹਾਂ ਆਪਾਂ। ਅੱਗੇ ਵੀ ਆ ਗਈ, ਲਓ ਜੀ ਗੱਡੀ ਆ ਗਈ ਅੱਗੇ। ਪੰਜਾਬੀ ਨਹੀਂ ਮੁੜਦੇ ਵੀ ਆਪਣੇ ਕੰਮਾਂ ਤੋਂ।
ਟਾਇਰ ਕਾ ਹੋ ਰਿਹਾ, ਧਿਆਨ ਨਾਲ।
ਤੋਂ ਇੱਕ ਦਿਨ ਪੂਰਾ ਕੂਕਾਨੇਟ ਦੇ ਜੰਗਲਾਂ ਦੇ ਬਿਤਾਉਣ ਤੋਂ ਬਾਅਦ ਅਸੀਂ ਹੁਣ ਜਾ ਰਹੇ ਹਾਂ ਵਾਪਸ। ਲਗਭਗ ਜਿਹੜਾ ਥੋੜਾ ਨੇਚਰ ਦਾ ਏਰੀਆ, ਉਸ ਤੋਂ ਬਾਹਰ ਅਸੀਂ ਆ ਚੁੱਕੇ ਹਾਂ। ਤੇ ਜਿਹੜਾ ਬੈਰੀਗੇਡ ਤੁਸੀਂ ਆਉਂਦਿਆਂ ਦੇਖਿਆ ਸੀ ਜਿੱਥੇ ਪਰਚੀ ਕੱਟੀ ਜਾਂਦੀ ਹੈ, ਉਹ ਲਗਭਗ ਅਸੀਂ ਉੱਥੇ ਪਹੁੰਚ ਚੁੱਕੇ ਹਾਂ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਪਾਣੀ ਅੰਦਰ ਆ ਰਿਹਾ ਯਾਰ।
ਮਜ਼ਾ ਆ ਰਿਹਾ, ਠੰਡਾ ਠੰਡਾ ਆਇਆ ਹੈ। ਬਾਕੀ ਸ਼ੋਕ ਜੀ ਨੂੰ ਅਸੀਂ ਕਿਹਾ ਵੀ ਗੱਡੀ ਤੇ ਲਿਓ, ਹੁਣ ਜਾਂਦੇ ਆ।
ਬੋਲੋ ਦੁਬਾਰਾ, ਦੁਬਾਰਾ।
ਅਸੀਂ ਐਂਟਰੀ ਪੁਆਇੰਟ ਤੇ ਆ ਗਏ ਔਰ ਨਜਾਇਜ਼ 300 ਰੁਪਏ ਆਪਾਂ ਦਿੱਤਾ ਹੈ, ਪਰ ਇਹ ਫ੍ਰੀ ਹੋਣਾ ਚਾਹੀਦਾ।
ਸੀਗਾ।
ਐਸੇ ਕਰਕੇ ਕਿਹਾ ਸੀ ਵੀ ਪੰਜਾਬ ਸਰਕਾਰ ਨੂੰ ਆਪਣੇ ਅੰਡਰ ਇਹ ਲੈਣੀ ਚਾਹੀਦੀ ਜਗ੍ਹਾ। ਹੁਣ ਇਹ 300 ਰੁਪਏ ਕਿਹੜੇ ਬੰਦੇ ਨੇ ਲਿਆ, ਇਹ ਕਾਹਦੇ ਲਈ ਲਿਆ ਹੋਇਆ ਹੈ, ਇਹਨਾਂ ਆਪਾਂ ਸਵਾਲ ਪੁੱਛਾਂਗੇ।
ਲੋ ਜੀ।
ਬੰਦ ਕਰ ਦਿੱਤਾ ਭਰਾਵਾ।
ਹਾਂਜੀ, ਚਲੋ ਜੀ, ਕੂਕਾਨੇਟ ਜੰਗਲ ਤੋਂ ਆਪਾਂ ਆ ਗਏ ਹਾਂ ਬਾਹਰ। ਗੱਡੀ ਚਲਾ ਰਹੇ ਕੱਲੂ ਭਾਜੀ ਤੇ ਰਸਤਾ ਬਹੁਤ ਵਧੀਆ।